ਰੋਡ ਦੇ ਦੁਕਾਨਦਾਰ ਭਰਾਵਾਂ ਨਾਲ ਕੀਤਾ ਸੀ ਕਿ ਤੁਹਾਡੇ ਦੋਨਾਂ ਸਾਈਡਾਂ ਤੇ ਪਾਣੀ ਦੀ ਪਾਈਪ ਪਾ ਕੇ ਫਿਰ ਇਹ ਸੜਕ ਦਾ ਬਣਾਈ ਜਾਊਗੀ। ਅੱਜ ਉਹਦੇ ਤਹਿਤ ਰੇਲਵੇ ਰੋਡ ਤੇ ਦੋਨਾਂ ਸਾਈਡਾਂ ਤੇ ਪਾਈਪ ਪਾਉਣ ਦਾ ਕੰਮ ਦੀ ਸ਼ੁਰੂਆਤ ਸਾਡੇ ਨਗਰ ਕੌਂਸਲ ਦੀ ਪ੍ਰਧਾਨ ਬੀਬੀ ਬਲਵਿੰਦਰ ਕੌਰ ਜੀ ਦੀ ਰਹਿਨੁਮਾਈ ਥੱਲੇ ਹੋਈ ਆ। ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਹਾਨੂੰ ਪਬਲਿਕ ਨੇ ਚੁਣਿਆ ਆ ਤੇ ਤੁਸੀਂ ਜਿਹੜੀ ਇਹ ਪਹਿਲ ਦੇ ਆਧਾਰ ਤੇ ਰੇਲਵੇ ਰੋਡ ਦਾ ਕੰਮ ਕਰਾਓ। ਅਸੀਂ ਧੰਨਵਾਦ ਕਰਦੇ ਹਾਂ ਸਾਰੀ ਕੌਂਸਲ ਦਾ। ਔਰ ਇਹ 8.75 ਕਰੋੜ ਰੁਪਈਆ ਸਾਰੇ ਸ਼ਹਿਰ ਦੇ ਵਿੱਚ ਵਾਟਰ ਸਪਲਾਈ ਪੈਣੀ ਆ ਜੀ, ਜਿੱਥੇ ਜਿੱਥੇ ਨਹੀਂ ਪਈ। ਟਿਊਬਵੈੱਲ ਵੀ ਇੱਕ ਨਵਾਂ ਲੱਗਣਾ ਔਰ ਇਹਦੇ ਨਾਲ ਜਿਹੜੀ ਇਹ ਵਾਟਰ ਸਪਲਾਈ ਦੋਨਾਂ ਸਾਈਡਾਂ ਤੇ ਪੈ ਜਾਣੀ ਆ। ਜਿਹੜੀ ਇਹ ਸੜਕ ਟੁੱਟਦੀ ਸੀਗੀ, ਵਾਟਰ ਸਪਲਾਈ ਲੀਕ ਹੋਣ ਦੇ ਨਾਲ ਸੜਕ ਟੁੱਟਦੀ ਸੀ, ਅੱਜ ਉਹਦੀ ਸ਼ੁਰੂਆਤ ਹੋਈ ਆ। ਮੈਂ ਧੰਨਵਾਦ ਕਰਦਾ ਵਪਾਰ ਮੰਡਲ ਦੇ ਪ੍ਰਧਾਨ ਜੀ ਦਾ ਵੀ, ਸਾਰਿਆਂ ਦਾ। ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਜਦੋਂ ਇਹ ਧਰਨਾ ਲਾਉਂਦੇ ਸੀ ਵੀ ਪਹਿਲਾਂ ਸਾਨੂੰ ਵਾਟਰ ਸਪਲਾਈ ਪਾ ਲੈਣ ਦਿਓ, ਅੱਜ ਉਹਦੀ ਸ਼ੁਰੂਆਤ ਹੋਈ ਹੈ ਜੀ।
ਇਹਨੂੰ ਸਾਰੇ ਰੋਡ ਨੂੰ ਰੈਡੀ ਕਰਨ ਵਾਸਤੇ ਕਿੰਨਾ ਟਾਈਮ ਸਮਾਂ ਲੱਗੂਗਾ?
ਦੇਖੋ ਜੀ, ਜਦੋਂ ਵਾਟਰ ਸਪਲਾਈ ਪੂਰੀ ਹੋ ਗਈ, ਇਹਦਾ ਜਿਹੜਾ ਰੇਲਵੇ ਰੋਡ ਦੀ ਸੜਕ ਦਾ ਪ੍ਰੋਸੈਸ ਆ ਚੱਲਦਾ ਪਿਆ ਆ, ਹਾਊਸ ਚੋਂ ਪਾਸ ਕਰਤੀ ਆ। IIT Ropar ਨੇ ਸਟਰਕਚਰ ਬਣਾਉਣਾ ਆ ਉਹਨਾਂ ਦਾ। ਜਦੋਂ ਸਟਰਕਚਰ ਬਣ ਕੇ ਆ ਗਿਆ, ਫਿਰ ਚੰਡੀਗੜ੍ਹ ਜਾਊਗਾ, ਫਿਰ ਇਹਦਾ ਟੈਂਡਰ ਲਾਵਾਂਗੇ। ਤਦ ਤੱਕ, ਜਦ ਤੱਕ ਵਾਟਰ ਸਪਲਾਈ ਦਾ ਕੰਮ ਕੰਪਲੀਟ ਹੋਣਾ, ਤਦ ਤੱਕ ਇਹਦਾ ਟੈਂਡਰ ਵੀ ਲੱਗ ਜਾਣਾ ਹੈ।
ਰੇਲਵੇ ਰੋਡ ਤੇ ਬਜਟ ਵਧਣ ਦਾ ਕਾਰਨ ਕੀ ਹੈ?
ਇਹ ਜੀ ਮੇਰੀ ਗੱਲ ਸੁਣੋ, ਜਿਹੜਾ ਮੈਂ ਤੁਹਾਨੂੰ ਦੱਸਦਾ ਜੀ, ਪਹਿਲਾਂ ਜਿਹੜਾ ਬਜਟ ਸੀਗਾ ਇੰਟਰਲੋਕ ਟਾਈਲਾਂ ਦਾ ਸੀ, ਫਿਰ ਲੁੱਕ ਦਾ ਲਾਇਆ, ਫਿਰ ਤੁਹਾਡੇ ਦੁਕਾਨਦਾਰ ਭਰਾ ਕਹਿਣ ਲੱਗੇ ਜੀ ਇੱਕ ਵਾਰੀ ਕੱਟਾ ਕੱਟੀ ਕੱਢੋ, ਇਹਨੂੰ ਕੰਕਰੀਟ ਬਣਾਓ।
ਪਹਿਲਾਂ ਇੱਟਾਂ ਦਾ ਸੀਗਾ ਜੀ। ਕੰਕਰੀਟ ਬਣਾਓ।
ਇਹ ਕੰਕਰੀਟ ਰੋਡ ਬਣਨੀ ਆ, ਤਾਂ ਇਹਦਾ ਬਜਟ ਵਧਿਆ ਜੀ।
ਸਰੀਆ ਪੈ ਕੇ ਬਣਨੀ ਆ ਇਹ।
ਇਹਦਾ ਏਰੀਆ ਕਿੱਥੋਂ ਕਿੱਥੋਂ ਤੱਕ ਹੈ?
ਇਹ ਜਸ਼ਪਾਲ ਹਾਫਿਜ਼ਾਬਾਦੀ ਉਹਨਾਂ ਦੀ ਦੁਕਾਨ ਤੋਂ ਲੈ ਕੇ ਰੇਲਵੇ ਫਾਟਕ ਤੱਕ।
ਰੇਲਵੇ ਫਾਟਕ। ਰੇਲਵੇ ਫਾਟਕ ਥੋੜਾ ਜਿਹਾ ਉਰੇ ਜਿੱਥੇ ਆਪਣੀ ਸੜਕ ਹੈ।
ਨਹੀਂ, ਫਾਟਕ ਤੱਕ ਜੀ, ਜਿੱਥੇ ਜੋ ਉਹਦਾ ਜਿੱਥੇ ਸਾਡੀ ਲਿਮਟ ਆ ਜੀ।
ਕਿੰਨਾ ਐਸਟੀਮੇਟ ਪਾਸ ਹੋਇਆ?
6 ਕਰੋੜ 49 ਲੱਖ ਰੁਪਏ ਦਾ।
ਟੋਟਲ ਟਾਈਮ ਪੀਰੀਅਡ ਕਿੰਨਾ ਲੱਗੂਗਾ ਜੀ ਸੜਕ ਬਣਨ ਨੂੰ ਅੰਦਾਜ਼ਾ?
ਜਦੋਂ ਇਹਦੇ ਰੇਲਵੇ ਰੋਡ ਦਾ ਕੰਮ ਸ਼ੁਰੂ ਹੋਊਗਾ, ਘੱਟ ਤੋਂ ਘੱਟ ਵੀ ਮਹੀਨਾ ਡੇਢ ਮਹੀਨਾ ਦਾ 2 ਮਹੀਨੇ ਲੱਗੂਗਾ ਜੀ, ਕਿਉਂਕਿ ਸੁਕਾਨ ਨੂੰ ਵੀ ਟਾਈਮ ਲੱਗਣਾ।
ਤੇ ਬਰਸਾਤ ਤੋਂ ਪਹਿਲੇ ਹੋਣ ਦੇ ਹੈਗੇ ਚਾਂਸ ਹੁੰਦੇ ਜਾਂ ਬਾਅਦ ਚੋਂ?
ਨਹੀਂ ਨਹੀਂ ਨਹੀਂ।
ਦੇਖੋ ਜੀ, ਇਹ ਤਾਂ ਹੁਣ ਪਹਿਲਾਂ ਵਾਟਰ ਸਪਲਾਈ ਕੰਪਲੀਟ ਹੋ ਜਾਵੇ, ਫਿਰ ਵਾਟਰ ਸਪਲਾਈ ਕੰਪਲੀਟ ਕਰਕੇ ਮੈਂ ਸਾਰੇ ਇੱਥੋਂ ਦੇ ਵਾਸੀਆਂ ਨੂੰ ਕਹਿੰਦਾ ਕਨੈਕਸ਼ਨ ਲੈ ਲੈਣ। ਜਿਹੜਾ ਪ੍ਰੋਸੈਸ ਨੂੰ ਟਾਈਮ ਤਾਂ ਲੱਗਣਾ ਹੀ ਆ ਜੀ।
ਅੱਛਾ, ਦੁਕਾਨਦਾਰਾਂ ਨੂੰ ਕੀ ਅਪੀਲ ਹੈ ਤੇ ਕੀ ਸੁਨੇਹਾ ਕੀ ਹੈ?
ਦੁਕਾਨਦਾਰਾਂ ਨੂੰ ਇਹੀ ਅਪੀਲ ਹੈ ਕਿ ਵਾਟਰ ਸਪਲਾਈ ਪੈਂਦੀ ਆ, ਨਾਲ ਦੀ ਨਾਲ ਕਨੈਕਸ਼ਨ ਆਪਣੇ ਵਾਲੇ ਪਾਸੇ ਲੈ ਲਓ, ਚਾਹੇ ਨਹੀਂ ਵੀ ਜ਼ਰੂਰਤ ਤਾਂ ਵੀ ਲੈ ਕੇ ਰੱਖ ਲਓ, ਤਾਂ ਕਿ ਇਹਨੂੰ ਵਾਰ-ਵਾਰ ਨਹੀਂ ਅਸੀਂ ਪੱਟਣ ਦੇਣਾ। ਬਾਅਦ 'ਚੋਂ ਜਦੋਂ ਸੜਕ ਕੰਪਲੀਟ ਹੋ ਜਾਣੀ, ਅਸੀਂ ਹਾਊਸ ਦੇ ਵਿੱਚ ਮਤਾ ਪਾ ਦੇਣਾ ਵੀ ਇੰਨਾ ਚਿਰ ਇਹ ਸੜਕ ਨਹੀਂ ਪੱਟ ਹੋਊਗੀ।
ਠੀਕ ਹੈ ਜੀ, ਚਲੋ ਟ੍ਰੈਫਿਕ ਜਾਮ ਆ। ਹਾਂਜੀ ਪ੍ਰਧਾਨ ਜੀ।
ਸਾਰਿਆਂ ਨੂੰ ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਅੱਜ ਪਹਿਲਾ ਕੰਮ ਸ਼ੁਰੂ ਹੋਣ ਲੱਗਾ ਹੈ। ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਦਾ ਕਿ ਮੈਨੂੰ ਵੀ ਮੌਕਾ ਮਿਲਿਆ ਆ ਕਿ ਨਵਾਂ ਸ਼ਹਿਰ ਦੀ ਸੇਵਾ ਕਰਨ ਦਾ। ਮੈਂ ਪਹਿਲ ਦੇ ਆਧਾਰ 'ਤੇ ਰੇਲਵੇ ਰੋਡ ਦਾ ਕੰਮ ਕਰਵਾਵਾਂਗੀ। ਸਭ ਤੋਂ ਪਹਿਲਾਂ ਵਾਟਰ ਸਪਲਾਈ ਦਾ ਕੰਮ ਸ਼ੁਰੂ ਕਰਾਂਗੇ, ਕਿਉਂਕਿ ਜਿਹੜੀ ਪਹਿਲਾਂ ਵਾਟਰ ਸਪਲਾਈ ਪਈ ਹੋਈ ਆ, ਉਹ ਬਹੁਤ ਜ਼ਿਆਦਾ ਪੁਰਾਣੀ ਆ ਔਰ ਟੁੱਟ ਚੁੱਕੀ ਆ। ਇਸ ਕਰਕੇ ਜਿਹੜੀ ਸੜਕ ਬਾਰ-ਬਾਰ ਟੁੱਟਣ ਦਾ ਕਾਰਨ ਹੈ ਕਿ ਲੀਕੇਜ ਹੋ ਰਹੀ ਹੈ ਪਾਣੀ ਦੀ, ਇਸ ਕਰਕੇ। ਅਤੇ ਮੈਂ ਸਾਡਾ ਤੇ 13.5 ਕਰੋੜ ਦਾ ਬਜਟ ਦਾ ਐਸਟੀਮੇਟ,
ਪੌਣੇ 8.75।
8.75 ਕਰੋੜ ਦਾ।
ਨਹੀਂ, ਬਜਟ ਜਿਹੜਾ ਆਪਣਾ ਰੱਖਿਆ ਸੀ, ਹਾਂਜੀ, ਉਸ ਤੋਂ ਉੱਪਰ ਅਸੀਂ ਕੰਮ ਕਰਵਾਵਾਂਗੇ।
ਹਾਂ, ਬਜਟ।
ਅਤੇ ਇਹ ਸਾਡਾ ਹੈਗਾ 9.5 ਕਰੋੜ ਦਾ ਬਜਟ ਹੈ। ਇਹਦੇ ਵਿੱਚ ਸ਼ਹਿਰ ਦੇ ਜਿਹੜੇ ਆਊਟਰ ਏਰੀਏ 'ਚ ਨਹੀਂ ਹੈਗੀ ਪਾਈਪਲਾਈਨ, ਉੱਥੇ ਵੀ ਪਾਈ ਜਾਊਗੀ। ਅਤੇ ਇੱਕ ਸਾਡਾ ਟਿਊਬਵੈੱਲ ਦਾ ਆ, ਅਸੀਂ ਪਹਿਲ ਦੇ ਆਧਾਰ 'ਤੇ ਕੰਮ ਕਰਾਂਗੇ।
ਇੱਕ ਪੁਆਇੰਟ ਰਹਿ ਗਿਆ। ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆ ਨਵਾਂ ਸ਼ਹਿਰ ਦੇ ਵਾਟਰ ਸਪਲਾਈ ਲਈ 8.75 ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਹੈ।
ਰੇਲਵੇ ਰੋਡ ਤੇ ਕਿੰਨਾ ਖਰਚਾ ਹੈਗਾ ਵਾਟਰ ਦਾ?
ਦੇਖੋ ਜੀ, ਇਹ ਤਾਂ ਹੁਣ ਬਾਅਦ ਚੋਂ ਨਾਪ ਕੇ ਬਣੂਗਾ ਜੀ, ਅਸੀਂ ਤਾਂ ਕੰਮ ਕਰਵਾਉਣਾ।
ਇਹ ਤਾਂ ਐਸਟੀਮੇਟ ਲਾ ਕੇ ਉਹੀ ਦੱਸੂਗਾ ਜੀ ਇਹ।
ਉਹਨਾਂ 8.75 ਕਰੋੜ ਦਾ
8.75 ਕਰੋੜ ਰੁਪਏ ਸਾਰੇ ਸ਼ਹਿਰ ਦਾ ਆ, ਜਿੱਥੇ ਜਿੱਥੇ ਘੱਟ ਤੋਂ ਘੱਟ ਵੀ 30 ਕਿਲੋਮੀਟਰ ਦੇ ਕਰੀਬ ਵਾਟਰ ਸਪਲਾਈ ਦੀ ਪਾਈਪ ਪੈਣੀ ਸ਼ਹਿਰ ਦੇ ਵਿੱਚ।
ਸਾਰੇ ਸ਼ਹਿਰ ਦਾ।
ਚਲੋ ਧੰਨਵਾਦ ਜੀ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਕਮੇਟੀ ਦੇ ਪ੍ਰਧਾਨ ਮੈਂ ਭੈਣ ਬਲਵਿੰਦਰ ਕੌਰ ਦਾ, ਬੱਲੂ ਜੀ ਦਾ, ਜਿਨ੍ਹਾਂ ਨੇ ਅੱਜ ਮੇਰੇ ਵਾਰਡ ਦੀ ਸੜਕ ਸ਼ੁਰੂ ਕਰਾਈ ਹੈ। ਪਾਣੀ ਦੀ ਪਾਈਪ ਲਾਈਨ ਪੈਣ ਲੱਗੀ ਤਾਂ ਉਸ ਤੋਂ ਬਾਅਦ ਅਸੀਂ ਸੜਕ ਸ਼ੁਰੂ ਕਰਾਵਾਂਗੇ। ਸਾਰੇ ਦੁਕਾਨਦਾਰਾਂ ਨੂੰ ਬੇਨਤੀ ਆ ਵੀ ਨਾਲ ਸਾਥ ਉਹ ਦੇ ਕੇ ਆਪਣੀ ਸੜਕ ਨੂੰ ਵਧੀਆ ਬਣਾ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂਜੀ, ਇਹ ਰਾਮ ਜੀ। ਅੱਜ ਨਗਰ ਕੌਂਸਲ ਦੀ ਨਵੀਂ ਚੋਣ ਕਮੇਟੀ ਦੇ ਪ੍ਰਧਾਨ ਲਲਿਤ ਮੋਹਨ ਦੀ ਅਗਵਾਈ ਤੇ ਪ੍ਰਧਾਨ ਦੀ ਅਗਵਾਈ ਹੇਠ ਜਿਹੜਾ ਅੱਜ ਕੰਮ ਸ਼ੁਰੂ ਕੀਤਾ ਗਿਆ, ਬਹੁਤ ਹੀ ਸ਼ਲਾਘਾਯੋਗ ਆ। ਉਹ ਵਾਅਦਾ ਕੀਤਾ ਸੀਗਾ ਵੀ ਅਸੀਂ ਨਵੀਂ ਕਮੇਟੀ ਜਿਹੜੀ ਰੇਲਵੇ ਰੋਡ ਤੋਂ ਕੰਮ ਦਾ ਆਰੰਭ ਕਰੂਗੀ। ਉਹਨਾਂ ਨਵੇਂ ਸ਼ਹਿਰ ਦੀ ਰੇਲਵੇ ਰੋਡ ਤੋਂ ਕੰਮ ਆਰੰਭ ਕਰਕੇ ਬਹੁਤ ਹੀ ਸ਼ਹਿਰੀਆਂ ਦਾ ਮਨ ਜਿੱਤਿਆ। ਅਸੀਂ ਸ਼ਹਿਰੀਆਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਸ਼ਹਿਰ ਦਾ ਵਿਕਾਸ ਲਲਿਤ ਮੋਹਨ ਪ੍ਰਧਾਨ ਦੀ ਅਗਵਾਈ ਹੇਠ, ਬਲਵਿੰਦਰ ਕੌਰ ਦੀ ਅਗਵਾਈ ਹੇਠ ਸਾਡੀ ਸਮੁੱਚੀ ਟੀਮ ਜਿਹੜੇ ਆ, ਸਮੁੱਚੇ ਕਾਂਗਰਸ ਵੀ ਨਾਲ ਰਲ ਕੇ ਸਹਿਯੋਗ ਕਰਨਗੇ। ਇਸ ਕਰਕੇ ਮੈਂ ਹਮੇਸ਼ਾ ਕਹਾਂਗਾ, ਮੈਂ ਅੜਿੱਕਾ ਨਹੀਂ ਬਣੂੰਗਾ, ਸ਼ਹਿਰ ਦੇ ਵਿਕਾਸ ਲਈ ਖੜੂੰਗਾ। ਜੈ ਹਿੰਦ, ਜੈ ਭਾਰਤ।
ਚਾਚਾ, ਚਾਚਾ, ਕੋਈ ਸ਼ੱਕ, ਕੋਈ ਸਵਾਲ, ਤੁਸੀਂ ਵਿਰੋਧੀ ਤੇ ਅੱਜ ਕੋਈ ਸਵਾਲ ਪੁੱਛਣਾ?
ਕੋਈ ਸ਼ੱਕ ਸ਼ੱਕ ਮੈਨੂੰ ਤਾਂ ਜਿਹੜੇ ਸ਼ੱਕ ਕਰਦੇ ਕਰੀ ਜਾਣ। ਮੈਂ ਸ਼ਹਿਰ ਦੇ ਵਿਕਾਸ ਲਈ ਲੋਕਾਂ ਨੇ ਮੈਨੂੰ ਚੁਣਿਆ, ਸ਼ਹਿਰ ਦੇ ਵਿਕਾਸ ਲਈ ਕਰਾਂਗਾ। ਮੈਨੂੰ ਕੋਈ ਪਾਰਟੀ ਵਾਈਜ਼ ਮੈਂ ਕਿਸੇ ਕੋਲ ਸਰਟੀਫਿਕੇਟ ਲੈਣ ਲੋੜ ਨਹੀਂ, ਮੈਂ ਕੀ ਆ ਕੀ ਨਹੀਂ। ਲੋਕ ਮੈਨੂੰ ਜਾਣਦੇ ਆ, ਲੋਕ ਮੈਨੂੰ ਪਿਆਰ ਕਰਦੇ ਆ, ਉਹ ਮੇਰੇ ਤੋਂ ਨਫ਼ਰਤ ਕਰਦੇ ਕਰੀ ਜਾਣ, ਮੈਂ ਉਹਨਾਂ ਦੀ ਪਰਵਾਹ ਨਹੀਂ ਕਰਦਾ। ਜੈ ਹਿੰਦ, ਜੈ ਭਾਰਤ।
ਹਾਂਜੀ ਗੁਲਾਟੀ ਜੀ।
ਹਾਂਜੀ ਹਾਂਜੀ।
ਜੀ, ਬੜੇ ਲੰਬੇ ਸਮੇਂ ਤੋਂ ਸੰਘਰਸ਼ ਆ, ਅੱਜ ਤੁਹਾਨੂੰ
ਦੇਖੋ, ਬੜੀ ਖੁਸ਼ੀ ਦੀ ਗੱਲ ਆ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਜੀ ਸ਼ਹਿਰ ਵਾਸੀਆਂ ਵਾਸਤੇ, ਰੇਲਵੇ ਰੋਡ ਦੇ ਜਿਹੜੇ ਵਾਸੀ ਆ, ਉਹਨਾਂ ਵਾਸਤੇ ਬੜੀ ਖੁਸ਼ੀ ਦੀ ਗੱਲ ਆ। ਅੱਜ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ, ਪ੍ਰਧਾਨ ਜੀ, ਮੈਡਮ ਪ੍ਰਧਾਨ ਜੀ, ਸੀਨੀਅਰ ਪ੍ਰਧਾਨ ਤੇ ਜਿਹੜੇ ਵਾਈਸ ਪ੍ਰਧਾਨ ਆ, ਉਹਨਾਂ ਵੱਲੋਂ ਜਿਹੜਾ ਇਹ ਕਦਮ ਪੁੱਟਿਆ ਗਿਆ, ਜਿਹੜਾ ਇਹਨੂੰ ਨੇਪਰੇ ਚਾੜਿਆ ਗਿਆ, ਜਿਹੜਾ ਇਹਨੂੰ ਬੜਾ ਅਸੀਂ ਧੰਨਵਾਦੀ ਆ ਇਹਨਾਂ ਦੇ, ਕਿਉਂਕਿ ਬੜੇ ਕਾਫੀ ਲੰਬੇ ਸਮੇਂ ਤੋਂ ਬੜਾ ਸੰਘਰਸ਼ ਚੱਲ ਰਿਹਾ ਸੀਗਾ, ਬੜੀ ਪ੍ਰੋਬਲਮ ਆ ਰਹੀ ਸੀਗੀ। ਅੱਗੋਂ ਕੁਦਰਤੀ ਗੱਲ ਹੈ ਕਿ ਬਰਸਾਤਾਂ ਵੀ ਆਉਣ ਵਾਲੀਆਂ ਸੀ। ਇਹ ਬਰਸਾਤਾਂ ਤੋਂ ਮੇਰਾ ਖਿਆਲ ਹੈ ਵੀ ਤਕਰੀਬਨ ਬਰਸਾਤਾਂ ਦੇ ਨੇੜੇ ਤੇੜੇ ਇਹ ਕੰਪਲੀਟ ਹੋ ਜਾਏਗਾ। ਸ਼ਹਿਰ ਵਾਸੀਆਂ ਵਾਸਤੇ ਬਹੁਤ ਵੱਡੀ ਰਾਹਤ ਦੀ ਗੱਲ ਹੈ। ਇਹਨਾਂ ਸਾਰਿਆਂ ਦਾ ਜਿਹੜੇ ਜਿੰਨੇ ਵੀ ਜਿਨ੍ਹਾਂ ਨੇ ਵੀ ਇਹ ਮਿਹਨਤ ਕੀਤੀ ਹੈ, ਇਹਨੂੰ ਸਿਰੇ ਚੜਾਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ ਡਾਕਟਰ ਸਾਹਿਬ।
ਮੈਂ ਸਾਡੇ ਹਲਕਾ ਇੰਚਾਰਜ ਸ਼੍ਰੀ ਲਲਿਤ ਮੋਹਨ ਪਾਠਕ, ਉਹਨਾਂ ਦੇ ਨਾਲ ਸਾਡੀ ਛੋਟੀ ਭੈਣ ਬਲਵਿੰਦਰ ਕੌਰ ਜੀ, ਪ੍ਰਧਾਨ ਨਗਰ ਕੌਂਸਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਰੇਲਵੇ ਰੋਡ ਤੇ ਇੱਕ ਚੰਗੀ ਸ਼ੁਰੂਆਤ ਕੀਤੀ ਹੈ, ਕਿ ਜਿਹਦਾ ਕਿ ਅਸੀਂ ਬਾਰ-ਬਾਰ ਮੈਂ ਮੀਟਿੰਗਾਂ 'ਚ ਵੀ ਇੱਕ ਅੱਧੀ ਵਾਰੀ ਇਹੀ ਬੇਨਤੀ ਕੀਤੀ ਸੀ ਵੀ ਰੇਲਵੇ ਰੋਡ ਦੇ ਉੱਤੇ ਦੋਨਾਂ ਪਾਸੇ ਵਾਟਰ ਸਪਲਾਈ ਪਾਈ ਜਾਵੇ, ਤਾਂ ਜੋ ਦੁਕਾਨਦਾਰ ਜਿਹੜੇ ਕਨੈਕਸ਼ਨ ਲੈਂਦੇ ਆ ਉਹ ਸਾਈਡਾਂ ਤੋਂ ਆਪਣੇ ਆਪਣੀ ਸਾਈਡ ਤੋਂ ਲੈਣ, ਕ੍ਰਾਸ ਕਨੈਕਸ਼ਨ ਨਾ ਲਿਆ ਜਾਵੇ, ਉਹਦੇ ਨਾਲ ਬਾਰ-ਬਾਰ ਰੋਡ ਟੁੱਟਦੀ ਆ। ਇਹਨਾਂ ਨੇ ਸਾਡੀ ਬੇਨਤੀ ਨੂੰ ਮੰਨਦੇ ਹੋਏ ਇਹ ਜਿਹੜਾ ਆ ਕੰਮ ਅੱਜ ਦੀ ਕੰਮ ਦੀ ਸ਼ੁਰੂਆਤ ਕੀਤੀ ਆ। ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਫਤਿਹ। ਦੇਖੋ, ਜਿਹੜਾ ਅਸੀਂ ਟੀਚਾ ਮਿੱਥਿਆ ਸੀਗਾ ਨਵਾਂ ਸ਼ਹਿਰ ਨਗਰ ਕੌਂਸਲ ਦੇ ਵਿੱਚ, ਸਤਿਕਾਰਯੋਗ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਬਲਵਿੰਦਰ ਕੌਰ ਜੀ, ਸੀਨੀਅਰ ਵਾਈਸ ਪ੍ਰਧਾਨ ਜਿੰਦਰਜੀਤ ਕੌਰ ਜੀ ਤੇ ਮੈਂ, ਅਸੀਂ ਇਹ ਦੇਖੋ ਇਹੀ ਕਿਹਾ ਸੀ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਨਵਾਂ ਸ਼ਹਿਰ ਦਾ ਕੰਮ ਕਰਾਂਗੇ, ਵਿਕਾਸ ਕਰਾਂਗੇ। ਅੱਜ ਦੇਖੋ ਤੁਹਾਡੇ ਸਾਹਮਣੇ ਅਸੀਂ ਰੇਲਵੇ ਰੋਡ ਤੇ ਜਿਹੜਾ ਵਾਟਰ ਸਪਲਾਈ ਦਾ ਜਿਹੜਾ ਕੰਮ ਸ਼ੁਰੂ ਕਰਾਉਣ ਲੱਗੇ ਹਾਂ ਜੀ, ਤੇ ਅਸੀਂ ਅੱਗੇ ਵੀ ਇਦਾਂ ਹੀ ਕੰਮ ਜਿਹੜਾ ਸ਼ਹਿਰ ਦਾ ਕਰਦੇ ਰਹਾਂਗੇ ਜੀ।
ਵਿੱਚ ਵਿੱਚ ਗੇੜਾ ਮਾਰਦੇ ਰਹੋਗੇ ਜੀ?
ਬਿਲਕੁਲ ਬਿਲਕੁਲ, ਅਸੀਂ ਦੇਖੋ ਨਹੀਂ, ਕੋਈ ਡਾਊਟ ਨਹੀਂ ਜੀ।
ਕੋਈ ਸ਼ੱਕ, ਕੋਈ ਡਾਊਟ? ਮਟੀਰੀਅਲ ਚੈੱਕ ਕਰਦੇ ਰਹੋਗੇ?
ਮਟੀਰੀਅਲ ਚੈੱਕ ਕਰਾਂਗੇ ਜ਼ਰੂਰ ਜੀ।
ਕਿਉਂਕਿ ਪਿਛਲੀ ਵਾਰ ਲੋਕੀ ਕਹਿੰਦੇ ਮਟੀਰੀਅਲ ਸਹੀ ਨਹੀਂ ਲੱਗਾ।
ਹਾਂਜੀ ਹਾਂਜੀ।
ਚੈੱਕ ਕਰਦੇ ਰਹੋਗੇ?
ਪੂਰਾ ਜੀ, ਪੂਰਾ ਪੂਰਾ ਜੀ। ਮਟੀਰੀਅਲ ਚੈੱਕ ਕਰਕੇ ਦੇਖੋ, ਇਹ ਸਾਡੀ ਜ਼ਿੰਮੇਵਾਰੀ ਬਣਦੀ ਆ।
ਤੁਸੀਂ ਬਰੀਕ ਨਜ਼ਰ ਰੱਖਣੀ ਆ।
ਸਾਡੀ ਜ਼ਿੰਮੇਵਾਰੀ ਬਣਦੀ ਆ, ਅਸੀਂ ਜ਼ਿੰਮੇਵਾਰੀ ਪੂਰੀ ਨਿਭਾਵਾਂਗੇ ਜੀ ਇਹਦੀ।
ਠੀਕ ਹੈ।
ਹਾਂਜੀ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਰੇਲਵੇ ਰੋਡ ਦਾ ਕੰਮ ਸ਼ੁਰੂ ਹੋ ਗਿਆ ਹੈ। ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਮੈਂ ਸਾਰੇ ਵਪਾਰੀਆਂ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਕੰਮ ਸ਼ੁਰੂ ਕਰ ਦਿੱਤਾ ਹੈ। ਔਰ ਮੈਂ ਇੱਕੋ ਬੇਨਤੀ ਕਰਦਾ ਇਹਨਾਂ ਨੂੰ ਕਿ ਜਲਦੀ ਤੋਂ ਜਲਦੀ ਕੰਮ ਕਰਾਇਆ ਜਾਵੇ, ਹੌਲੀ ਨਾ ਕਰਾਇਆ ਜਾਵੇ, ਭਾਵੇਂ ਦਿਨ ਰਾਤ ਕਰਕੇ ਕੰਮ ਕਰਾਇਆ ਜਾਵੇ। ਇੱਕ ਡੇਢ ਦੋ ਮਹੀਨੇ ਜੋ ਟਾਈਮ ਇਹਨਾਂ ਨੇ ਕਿਹਾ ਆ, ਉਸ ਕੰਮ ਦੌਰਾਨ ਕੰਮ ਕੀਤਾ ਜਾਵੇ। ਔਰ ਇਹੀ ਮੇਰੀ ਬੇਨਤੀ ਆ ਔਰ ਇਹਨਾਂ ਦਾ ਸਾਰੇ ਤਹਿ ਤਹਿ ਦਿਲੋਂ ਧੰਨਵਾਦ।
ਬਹੁਤ ਵੱਡੀ ਰਾਹਤ ਦੀ ਗੱਲ ਹੈ।
ਅੱਜ ਨਗਰ ਕੌਂਸਲ ਨਵਾਂਸ਼ਹਿਰ ਵੱਲੋਂ ਜਿਹੜਾ ਪਾਣੀ ਦਾ ਰੇਲਵੇ ਰੋਡ ਤੇ ਪਾਣੀ ਦੀ ਜਿਹੜੀ ਪਾਣੀ ਕਰਕੇ ਜਿਹੜੀ ਪਰੇਸ਼ਾਨੀ ਆਉਂਦੀ ਸੀ, ਲਗਾਤਾਰ ਸੜਕ ਟੁੱਟ ਜਾਂਦੀ ਸੀ, ਉਹ ਪਾਣੀ ਦੀਆਂ ਜਿਹੜੀਆਂ ਲੰਬੇ ਸਮੇਂ ਤੋਂ ਪਈਆਂ ਪਾਈਪਾਂ ਸੀਗੀਆਂ, ਉਹ ਦਰੁਸਤ ਕਰਨ ਦਾ ਅੱਜ ਅਸੀਂ ਸ਼ੁਰੂ ਕੀਤਾ ਵਾ ਕੰਮ। ਤੇ ਜਿਹੜੀਆਂ ਇਹ ਪਾਈਪਾਂ ਨੇ, ਸਪੈਸ਼ਲ ਡਕਟਾਈਲ ਪਾਈਪਾਂ ਨੇ, ਕਰੀਬ 30 ਕਿਲੋਮੀਟਰ ਦੇ ਕਰੀਬ ਇਹਨਾਂ ਪਾਈਪਲਾਈਨਾਂ ਨਾਲ ਨਵੇਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਨੂੰ ਪਾਣੀ ਪਹੁੰਚਾਇਆ ਜਾਣਾ ਵਾ। ਇਹ ਡਕਟਾਈਲ ਪਾਈਪ ਜਿਹੜੀ ਹੈ, ਇਹਦੀ ਕਮ ਸੇ ਕਮ 100 ਸਾਲ ਦੀ, ਜੇ ਮੈਂ ਕਹਾਂ, ਲਾਈਫ ਹੁੰਦੀ, ਕਿਉਂਕਿ ਇਹ ਸਪੈਸ਼ਲ ਹੁੰਦੀ ਹੈ, ਇਹਦੇ 'ਤੇ ਸੈਰਾਮਿਕ ਦੀ ਕੋਟਿੰਗ ਹੋਈ ਹੋਆ। ਤੇ ਮੈਂ ਨਵਾਂ ਸ਼ਹਿਰ ਵਾਸੀਆਂ ਨੂੰ ਜਿੱਥੇ ਵਧਾਈ ਦਿੰਦਾ ਵਾਂ ਇਸ ਚੰਗੇ ਕੰਮ ਦੀ, ਤੇ ਉੱਥੇ ਜਿਹੜਾ ਸਾਡੇ ਮੈਡਮ ਬਲਵਿੰਦਰ ਕੌਰ ਨੇ ਜਿਨ੍ਹਾਂ ਦੀ ਪ੍ਰਧਾਨਗੀ ਹੇਠ ਸ਼ਹਿਰ ਦਾ ਇੱਕ ਵੱਡਾ ਕੰਮ ਜਿਹੜਾ ਉਹ ਪਹਿਲਾ ਕੰਮ ਹੋ ਰਿਹਾ, ਮੈਂ ਉਹਨਾਂ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਤੇ ਨਾਲ ਦੀ ਨਾਲ ਬਹੁਤ-ਬਹੁਤ ਧੰਨਵਾਦ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦਾ, ਜਿਨ੍ਹਾਂ ਦੇ ਕਰਕੇ ਨਵਾਂ ਸ਼ਹਿਰ ਦੇ ਵਿੱਚ ਵਿਕਾਸ ਦਾ ਜਿਹੜਾ ਕਾਰਜ ਵਾ ਉਹ ਲਗਾਤਾਰ ਜਾਰੀ ਹੈ।